ਜਿਹੜਾ ਸਾਡਾ ਇਹ ਦਫ਼ਤਰ ਬਣਨਾ, ਕੰਪਲੈਕਸ ਬਣਨਾ, ਇਹਦੇ ਤੇ ਤਕਰੀਬਨ ਚੁਰਾਸੀ ਲੱਖ ਰੁਪਈਆ ਲੱਗਣਾ, ਲੱਗ ਚੁੱਕਿਆ, ਮਤਲਬ ਉਸ ਨਾਲ ਤਿਆਰ ਹੋ ਗਿਆ। ਸਾਡੇ ਪ੍ਰਬੰਧਕਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ ਤੇ ਜਿਹੜੇ ਸਾਡੇ ਇਸ ਧੰਦੇ ਨਾਲ ਜੁੜੇ ਉਹਨਾਂ ਲੋਕਾਂ ਲਈ। ਜੇ ਕਿਸਾਨ ਭਰਾ ਖੇਤੀ ਦੇ ਨਾਲ, ਖੇਤੀ 'ਚ ਇੱਕ ਥਾਂ ਆ ਕੇ ਖੜੋਤ ਆ ਗਈ, ਕਿਉਂਕਿ ਜੇ ਅਸੀਂ ਲੱਖ ਰੁਪਈਆ ਪਰ ਏਕੜ ਵੱਧ ਤੋਂ ਵੱਧ ਜੇ ਲੈ ਸਕਦੇ ਹਾਂ, ਇਹਦੇ 'ਚ ਜੇ ਅਸੀਂ ਮੱਛੀ ਪਾਲਣ, ਡੇਅਰੀ ਫਾਰਮ ਉਹਦੇ ਨਾਲ ਜੋੜ ਕੇ ਉਹਨੂੰ ਤੋਰ ਲੈਂਦੇ ਤਾਂ ਕਾਫੀ ਜਿਹੜਾ ਘਰ ਵਿੱਚ ਖੁਸ਼ਹਾਲੀ ਆਉਂਦੀ।
ਜਿਹੜੀਆਂ ਨੇ।
ਨਵੀਆਂ ਨਵੀਆਂ ਸਕੀਮਾਂ, ਸਬਸਿਡੀਆਂ, ਸਭ ਕੁਛ ਜਿਵੇਂ ਜਿਵੇਂ ਖਿਆਲ ਰੱਖਿਆ ਜਾਂਦਾ ਹੈ, ਜਿਹੜੇ ਉਤਸ਼ਾਹੀ ਨੌਜਵਾਨ ਆ ਇਸ ਪਾਸੇ ਆ ਰਹੇ ਆ, ਉਹਦੇ ਨਾਲ ਵੱਡਾ ਫਾਇਦਾ ਹੋਊ।
ਸਰ, ਇੱਕ ਪੰਜਾਬ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿਸਾਨਾਂ ਨੂੰ ਕਿ ਕਿਹਾ ਨਹਿਰੀ ਪਾਣੀ ਦੀ ਜਿਹੜੀ ਵੱਧ ਤੋਂ ਵੱਧ ਵਰਤੋਂ ਕਰਨਾ, ਲੱਗਦਾ ਕਿ ਫਾਇਦੇਮੰਦ ਆ ਖੇਤੀਬਾੜੀ ਦੇ ਲਈ?
ਉਹ ਨਹਿਰੀ ਪਾਣੀ ਦਾ ਬਹੁਤ ਹੀ ਜਿਹੜਾ ਜਿਹਨੂੰ ਘਿਓ ਵਰਗਾ ਕਿਹਾ ਜਾਂਦਾ, ਜੇ ਕੋਈ ਸਾਲਟ ਸੂਲਟ ਪਹਿਲਾਂ ਦੂਸਰਾ ਪਾਣੀ ਛੱਡ ਵੀ ਜਾਵੇ ਤਾਂ ਉਹਨੂੰ ਨਹਿਰੀ ਪਾਣੀ ਧੋ ਦਿੰਦਾ ਹੈ। ਜਿਹੜਾ ਸਾਡਾ ਇਹ ਦਫ਼ਤਰ ਬਣਨਾ, ਕੰਪਲੈਕਸ ਬਣਨਾ, ਇਹਦੇ ਤੇ ਤਕਰੀਬਨ ਚੁਰਾਸੀ ਲੱਖ ਰੁਪਈਆ ਲੱਗਣਾ, ਲੱਗ ਚੁੱਕਿਆ, ਮਤਲਬ ਉਸ ਨਾਲ ਤਿਆਰ ਹੋ ਗਿਆ। ਸੋ ਇਹ ਜਿਹੜਾ ਮੱਛੀ ਪਾਲਕਾਂ ਨੂੰ, ਸਾਡੇ ਦਫ਼ਤਰ ਚਲਾਉਣ 'ਚ ਸਾਡੇ ਪ੍ਰਬੰਧਕਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ ਤੇ ਜਿਹੜੇ ਸਾਡੇ ਇਸ ਧੰਦੇ ਨਾਲ ਜੁੜੇ ਉਹਨਾਂ ਲੋਕਾਂ ਲਈ ਜਿਹੜੀਆਂ ਸੁੱਖ ਸਹੂਲਤਾਂ ਉਹਨਾਂ ਵਾਸਤੇ ਜਦੋਂ ਆਉਣਾ ਹੁੰਦਾ, ਉਦੋਂ ਜੇ ਸਾਡਾ ਕੰਪਲੈਕਸ ਦਫ਼ਤਰ ਠੀਕ ਹੋਵੇ ਤੇ ਕੰਮ ਕਰਨ ਵਾਲੇ ਵੀ ਲੋਕਾਂ ਨਾਲ ਚੰਗਾ ਵਿਵਹਾਰ ਰੱਖ ਸਕਦੇ।
ਅਸਲ ਲੱਗਦਾ ਕਿ ਵ- ਵੱਡੀ ਮਾਤਰਾ ਦੇ ਵਿੱਚ ਜਿਹੜੀ ਆ ਮੱਛੀ ਆ ਉਹ ਪੰਜਾਬ ਦੇ ਵਿੱਚੋਂ ਜਿਹੜੀ ਆ ਐਕਸਪੋਰਟ ਕੀਤੀ ਜਾਂਦੀ ਆ।
ਤਕਰੀਬਨ ਦੋ ਲੱਖ ਟਨ ਦੇ ਤਕਰੀਬਨ ਆਪਾਂ ਜਿਹੜੇ ਮੱਛੀ ਦਿੰਦੇ ਹਾਂ ਪੈਦਾ ਕਰਕੇ। ਇਸੇ ਤਰ੍ਹਾਂ ਪੰਤਾਲੀ ਕੁ ਜਿਹੜਾ ਹਜ਼ਾਰ ਜਿਹੜਾ ਇੱਕ ਸਾਡੀ ਮੱਛੀ ਦੀ ਜਿਹੜੀ ਖੇਤੀ ਲੋਕ ਕਰਦੇ
ਸਰ, ਲੱਗਦਾ ਕਿ ਸਹਾਇਕ ਧੰਦਿਆਂ ਵੱਲ ਕਿਸਾਨਾਂ ਨੂੰ ਜਿਹੜਾ ਅ, ਹੋਰ ਧਿਆਨ ਦੇਣਾ ਚਾਹੀਦਾ, ਕਿਉਂਕਿ ਉਹਦੇ ਨਾਲ ਜਿੱਥੇ ਖੇਤੀਬਾੜੀ ਦੇ ਨਾਲ ਨਾਲ ਇਨਕਮ ਦੇ ਵਿੱਚ ਸੋਰਸ ਦੇ ਵਿੱਚ ਵਾਧਾ।
ਆ। ਬਹੁਤ ਵਧੀਆ ਜੇ ਕਿਸਾਨ ਭਰਾ ਖੇਤੀ ਦੇ ਨਾਲ, ਖੇਤੀ 'ਚ ਇੱਕ ਥਾਂ ਆ ਕੇ ਖੜੋਤ ਆ ਗਈ, ਕਿਉਂਕਿ ਜੇ ਅਸੀਂ ਲੱਖ ਰੁਪਈਆ ਪਰ ਏਕੜ ਵੱਧ ਤੋਂ ਵੱਧ ਜੇ ਲੈ ਸਕਦੇ ਹਾਂ, ਇਹਦੇ 'ਚ ਜੇ ਅਸੀਂ ਮੱਛੀ ਪਾਲਣ, ਡੇਅਰੀ ਫਾਰਮ ਉਹਦੇ ਨਾਲ ਜੋੜ ਕੇ ਉਹਨੂੰ ਤੋਰ ਲੈਂਦੇ ਤਾਂ ਕਾਫੀ ਜਿਹੜਾ ਘਰ ਵਿੱਚ ਖੁਸ਼ਹਾਲੀ ਆਉਂਦੀ।
ਲੱਗਦਾ ਕਿ ਸਰਕਾਰ ਵੱਲੋਂ ਲਗਾਤਾਰ ਕਿਸਾਨਾਂ ਨੂੰ ਜਿਹੜਾ ਉਤਸ਼ਾਹਿਤ ਕੀਤਾ ਜਾ ਰਿਹਾ, ਨਵੀਆਂ ਨਵੀਆਂ ਸਕੀਮਾਂ ਜਿਹੜੀਆਂ ਨੇ।
ਨਵੀਆਂ ਨਵੀਆਂ ਸਕੀਮਾਂ, ਸਬਸਿਡੀਆਂ, ਸਭ ਕੁਛ ਜਿਵੇਂ ਜਿਵੇਂ ਖਿਆਲ ਰੱਖਿਆ ਜਾਂਦਾ ਹੈ, ਜਿਹੜੇ ਉਤਸ਼ਾਹੀ ਨੌਜਵਾਨ ਆ ਇਸ ਪਾਸੇ ਆ ਰਹੇ ਆ, ਉਹਦੇ ਨਾਲ ਵੱਡਾ ਫਾਇਦਾ ਹੋਊ।
ਸਰ, ਇੱਕ ਪੰਜਾਬ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿਸਾਨਾਂ ਨੂੰ ਕਿ ਕਿਹਾ ਨਹਿਰੀ ਪਾਣੀ ਦੀ ਜਿਹੜੀ ਵੱਧ ਤੋਂ ਵੱਧ ਵਰਤੋਂ ਕਰਨਾ, ਲੱਗਦਾ ਕਿ ਫਾਇਦੇਮੰਦ ਆ ਖੇਤੀਬਾੜੀ ਦੇ ਲਈ?
ਉਹ ਨਹਿਰੀ ਪਾਣੀ ਦਾ ਬਹੁਤ ਹੀ ਜਿਹੜਾ ਜਿਹਨੂੰ ਘਿਓ ਵਰਗਾ ਕਿਹਾ ਜਾਂਦਾ, ਜੇ ਕੋਈ ਸਾਲਟ ਸੂਲਟ ਪਹਿਲਾਂ ਦੂਸਰਾ ਪਾਣੀ ਛੱਡ ਵੀ ਜਾਵੇ ਤਾਂ ਉਹਨੂੰ ਨਹਿਰੀ ਪਾਣੀ ਧੋ ਦਿੰਦਾ ਹੈ। ਇਸ ਲਈ ਨਹਿਰੀ ਪਾਣੀ ਕੋਸ਼ਿਸ਼ ਹੈ ਸਰਕਾਰ ਦੀ ਸਾਰੇ ਖੇਤਾਂ ਤੱਕ ਪਹੁੰਚਾਉਣ।
ਸਰ, ਲੱਗਦਾ ਕਿ ਧਰਤੀ ਹੇਠਲਾ ਪਾਣੀ ਦੀ ਵੀ ਬਚਤ ਹੁੰਦੀ ਹੈ ਅਤੇ ਜੇ ਉਸ ਦੇ ਨਾਲ ਬਿਜਲੀ ਜਾਂ ਫਿਰ ਕਿਸਾਨਾਂ ਦੇ ਹੋਰ ਸਰੋਤ ਜਿਹੜੇ ਨੇ?
ਉਹ ਤਾਂ ਹੈ ਹੀ, ਜਿਹੜੀ ਬਚਤ ਆ ਉਹ ਹੁਣ ਦੀ ਹੈ, ਪਰ ਜਿਹੜਾ ਆਉਣ ਵਾਲਾ ਸਮਾਂ ਉਹਦੇ ਵਾਸਤੇ ਵੀ ਅਸੀਂ ਇੱਕ ਵੱਡੀ ਬਚਤ ਕਰ ਰਹੇ ਹਾਂ ਵੀ ਪਾਣੀ ਬਚਣਾ ਚਾਹੀਦਾ, ਸਾਡੀ ਧਰਤੀ ਬਚਣੀ।
ਸਰ, ਸੰਗਰੂਰ ਦੇ ਵਿੱਚ ਜਿਹੜੀਆਂ ਨੇ ਡੀਏਪੀ ਦੀਆਂ ਨਕਲੀ ਕਹਿੰਦੇ ਖਾਦਾਂ ਜਿਹੜੀਆਂ ਪਾਈਆਂ ਗਈਆਂ ਨੇ, ਉਸ ਨੂੰ ਲੈ ਕੇ ਕਿਸਾਨ ਚਿੰਤਤ ਨਜ਼ਰ ਆ ਰਹੇ ਨੇ, ਕਿਉਂਕਿ ਕਹਿੰਦੇ ਪਾਣੀ 'ਚ ਤੈਰਦਾ ਪਿਆ ਵਾ ਜਦੋਂ ਪਾਉਂਦੇ।
ਜਿੱਥੇ ਵੀ ਜਿੱਥੇ ਵੀ ਪਤਾ ਲੱਗਿਆ, ਨਾਲ ਦੀ ਨਾਲ ਅਸੀਂ ਉੱਤੇ ਕੰਟਰੋਲ ਕਰਨ ਦਾ ਕੋਸ਼ਿਸ਼ ਕੀਤੀ ਹੈ। ਇਹ ਕਿਉਂਕਿ ਆਪਾਂ ਇਹ ਸਾਰੇ ਜਾਣਦੇ ਹਾਂ ਕਿ ਦੁਨੀਆਦਾਰੀ ਸਾਜੀ ਤੋਂ ਚੋਰ ਵੀ ਹਨ ਤੇ ਸਾਧ ਵੀ ਹਨ, ਪਰ ਉਹਨਾਂ ਤੇ ਸ਼ਿਕੰਜਾ ਕੱਸਣਾ ਸਾਡਾ ਫਰਜ਼ ਆ ਤੇ ਉਸ ਨੂੰ ਅਸੀਂ ਪੂਰੀ ਤਨਦੇਹੀ ਨਾਲ ਨਿਭਾ ਰਹੇ ਹਾਂ। ਸਾਡੇ ਜਿਹੜੇ ਟਰੈਕਟਰ, ਜੁਆਇੰਟ ਟਰੈਕਟਰ ਟੀਮਾਂ ਬਣਾ ਕੇ ਵੱਖੋ ਵੱਖਰੇ ਥਾਵਾਂ ਤੇ ਭੇਜਦੇ ਹਾਂ। ਜਿੱਥੇ ਮਾੜਾ ਜਿਹਾ ਵੀ ਪਤਾ ਲੱਗਦਾ, ਉੱਥੇ ਨਾਲ ਦੀ ਨਾਲ।